ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਮੈਂ ਤਾਂ ਸੁੱਤੀ ਪਈ ਉੱਠੀ ਹਾਂ ਜੀ, ਮੂੰਹ ਪਿਆ ਦੇਖ ਪੈ ਪੈ। ਮੈਂ ਕਿਹਾ ਅੱਜ ਮੈਂ ਲੇਟ ਹੋ ਗਈ, ਮੇਰੀ ਵੀਡੀਓ ਨਹੀਂ ਬਣਨੀ ਫਿਰ। ਅਤੇ ਉਹ ਸੁੱਤੀ ਪਈ ਉੱਠੀ, ਹੁਣ ਮੈਂ ਬਣਾਉਂਦੀ ਹਾਂ ਚਾਹ। ਚਾਹ ਬਣਾ ਕੇ ਫਿਰ ਮੈਂ ਪਾਠ ਕਰਨਾ। ਮੌਸਮ ਬੜਾ ਵਿੱਚੋਂ ਕੁਝ ਬੱਦਲ ਜਿਹੇ ਹੋਏ ਪਏ ਸੀ, ਹੁਣ ਮੈਨੂੰ ਲੱਗਦਾ ਫਿਰ ਗਰਮ ਜਿਹਾ ਹੋ ਗਿਆ। ਬੱਦਲ ਹੋ ਕੇ ਵੀ ਗਰਮ ਹੀ ਹੁੰਦਾ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਚਲੋ ਜੀ, ਪਹਿਲਾਂ ਚਾਹ ਬਣਾਉਂਦੀ ਹਾਂ, ਬਾਕੀ ਗੱਲਾਂ ਬਾਅਦ। ਚਾਹ ਪੀ ਕੇ ਫਿਰ ਸਰੀਰ ਬਣੂਗਾ, ਉਨਾ ਚਿਰ ਸਰੀਰ ਵੀ ਨਹੀਂ ਬਣਦਾ। ਚਲੋ, ਤਾਂ ਮੇਰੇ ਭਾਂਡੇ ਵੀ ਰਹਿ ਗਏ ਨਾ। ਨੀਂਦ ਜਲਦੀ ਉੱਠਦੇ ਕਰਕੇ ਨੀਂਦ ਬਹੁਤ ਦੱਬਣ ਲੱਗ ਜਾਂਦੀ ਹੈ। ਗਿਆਰਾਂ ਪਈ ਤਾਂ ਮੈਂ ਇੱਕ ਡੇਢ ਇੱਕ ਵਜੇ ਹਾਂ, ਡੇਢ ਵਜੇ। ਟਾਈਮ ਹੋ ਗਿਆ, ਸਵਾ ਤਿੰਨ ਹੋ ਗਏ। ਚਲੋ ਕੋਈ ਗੱਲ ਨਹੀਂ। ਜਿਮ ਹੋ ਪਿਆ। ਟਾਈਮ ਜਮਾਂ ਸਰਦੀਆਂ ਵਾਲਾ ਹੋ ਗਿਆ, ਸਾਢੇ ਤਿੰਨ ਹੋਏ, ਦੇਖੋ ਜਮਾਂ ਗਿਆ ਸੂਰਜ। ਟਾਈਮ ਸਰਦੀਆਂ ਵਾਲਾ ਹੋ ਗਿਆ, ਪਰ grmi vi bhut Jada ਹਜੇ ਵੀ। ਅੱਜ ਹਵਾ ਜੀ ਚੱਲਦੀ, ਕੱਲ੍ਹ ਹਵਾ ਬਹੁਤ ਚੱਲਦੀ ਸੀ, ਉਸ ਤੋਂ ਬਾਅਦ ਗਰਮੀ ਹੋ ਗਈ। ਮੈਂ ਨਾ ਹਾਂ ਸੀਗੀਆਂ ਚੌਲੇ ਚੌਲੇ ਫਲੀਆਂ ਅਤੇ ਬਹੁਤ ਟਾਈਮ ਲੱਗਦਾ। ਮੈਂ ਸਾਢੇ ਚਾਰ ਪੈਂਤੀ 'ਤੇ ਲੱਗੀ ਹਾਂ, ਪੌਣੇ ਘੰਟੇ ਨੂੰ ਲੱਗ ਗਿਆ। ਹੁਣ ਕੱਢ ਕੇ ਹਟੀ ਹਾਂ। ਖਾਣੀਆਂ ਸੌਖੀਆਂ, ਇਹ ਬਹੁਤ ਟਾਈਮ ਲੱਗਦਾ। ਹਜੇ ਤਾਂ ਫਿਰ ਵੀ ਚਲੋ ਸਾਰੇ ਦਾਣੇ ਵਾਲੇ ਸੀਗੇ। ਹੁਣ ਗਾਂਹ ਜਦੋਂ ਉਹਦੀ ਰੁੱਤ ਹੋਊਗੀ ਨਾ ਪੂਰੀ, ਉਦੋਂ ਫਿਰ ਵਿੱਚੇ ਦਾਣੇ ਵਾਲੇ, ਵਿੱਚੇ ਦੂਜੇ ਸਾਰੇ ਹੋਣਗੇ। ਸਰੀਰ ਨਾ ਐਂ ਹੋਇਆ ਹੋਇਆ ਪਿਆ ਜਿਵੇਂ ਨਾ ਜਦੋਂ ਆ ਖੜਦੀ ਸੀ ਗੁਆਰੇ ਆਪਣਾ, ਸੋਰੀ, ਚੌਲਿਆਂ ਦੀਆਂ ਫਲੀਆਂ 'ਚੋਂ ਵੀ ਦਾਣੇ, ਅਤੇ ਉਦੋਂ ਨਾ ਇੱਕਦਮ ਘਬਰਾਹਟ ਜਿਹੀ ਉਹ ਕਹਿਣ ਲੱਗਣ ਲੱਗ ਗਿਆ ਬੁਖਾਰ ਹੋਊਗਾ, ਅਤੇ ਸਰੀਰ ਜਿਹਾ ਹੋਇਆ ਪਿਆ ਬੁਖਾਰ ਜਿਵੇਂ ਵੀ ਬੁਖਾਰ ਹੋਊਗਾ। ਗਲੇ ਜਿਹੇ 'ਚ ਵੀ ਮਿੰਟ 'ਚ ਦੀ ਮੈਨੂੰ ਤਾਂ ਹੋਣ ਲੱਗ ਜਾਂਦਾ, ਜਮਾਂ ਹੀ ਨਹੀਂ ਸੀ ਹੁੰਦਾ, ਬਹੁਤ ਚਿਰ ਹੋ ਗਿਆ ਬੁਖਾਰ ਸੈੱਟ ਹੋ ਗਿਆ ਸੀ, ਹੁਣ ਫਿਰ ਹੋਣ ਲੱਗ ਗਿਆ। ਆ ਮੈਨੂੰ ਲੱਗਦਾ ਦੋ ਵਾਰੀ ਤਾਂ ਮੈਨੂੰ ਹੋ ਹਟਿਆ ਕਾਫੀ ਕਾਫੀ ਬੁਖਾਰ, ਹੁਣ ਤੀਜੀ ਵਾਰ ਕਿਤੇ ਅੱਜ ਲੱਗਦਾ। ਲੱਤਾਂ ਜਿਹੀਆਂ ਵੀ ਨਹੀਂ ਕੰਮ ਜਿਹਾ ਕਰ ਰਹੀਆਂ, ਜਿਵੇਂ ਵੀ ਐਂ ਤੁਰਨ ਨੂੰ ਦਿਲ ਜਿਹਾ ਨਹੀਂ ਕਰਦਾ, ਉੱਠਣ ਨੂੰ ਦਿਲ ਜਿਹਾ ਨਹੀਂ ਕਰਦਾ, ਐਂ ਹੋਇਆ ਹੋਣਾ ਹੀ ਆ।
ਅਤੇ ਮੌਸਮ ਬੜਾ ਸੋਹਣਾ ਹੋਇਆ ਪਿਆ, ਸੁਹਾਵਣਾ ਹੈ ਤਾਂ ਜੀ। ਹਵਾ ਜੀ ਮਾੜੀ ਮਾੜੀ, ਮੌਸਮ ਜਿਹਾ ਠੀਕ ਹੈ, ਠੰਡਾ ਜਿਹਾ। ਪਹਿਲਾਂ ਤਾਂ ਹੈ ਨਹੀਂ ਸੀ ਕਿਸੇ ਕੰਮ ਦਾ। ਸਾਡੇ ਸਾਹਮਣੇ ਪਾਣਾ ਤਾਂ ਨੂੰਹ ਆ, ਬਾਹਲਾ ਬੋਲਦੀ ਆ, ਸੱਸ ਨਾਲ ਲੜਦੀ ਆ। ਜਿੰਮੂ ਆ ਗਿਆ, ਜਿੰਮੂ ਦੇ ਡੂਲਸ ਲਿਆਉਣੇ ਆ ਹੁਣ। ਜਿੰਮੇ ਦੇ ਡਰੂਲ ਮੰਗਾਏ ਆ। ਜਿੰਮੇ ਦੇ ਡਰੂਲ ਵੀ ਖਤਮ ਹੈ, ਜਿੰਮੇ ਦੇ ਬਿਸਕੁਟ ਵੀ ਖਤਮ ਹੈ, ਤੇ ਡਰੂਲ ਬਿਨਾਂ ਜਿੰਮੇ ਦੀ ਭੁੱਖ ਨਹੀਂ ਉਤਰਦੀ। ਜਿੰਮੂ, ਗਰਮੀ ਆਉਂਦੀ ਸੀ? ਪੱਖਾ ਚਲਾ ਕੇ ਦੇਵਾਂ? ਹੈਂ, ਆ ਜਾ, ਆ ਜਾ। ਜਿੰਮੇ ਨੂੰ ਪੱਖਾ ਚਲਾ ਕੇ ਦਿੰਦੇ ਬਈ ਤੇਜ਼। ਓਏ ਜਿੰਮੂਆ, ਪਾਣੀ ਪੀ ਲਿਆ ਜਿੰਮੂ ਨੇ? ਜਿੰਮੂ ਨੇ ਪਾਣੀ ਪੀ ਲਿਆ ਸੀ? ਪੈ ਗਈ ਸੂਤ ਕੇ। ਗਰਮੀ ਆਉਂਦੀ ਨਾ, ਗਰਮੀ ਹੈ ਹੀ ਬਹੁਤ ਹੋਈ ਪਈ ਹੈ, ਪਤਾ ਨਹੀਂ ਕੀ ਚੱਕਰ, ਸਮਝ ਤੋਂ ਬਾਹਰ ਹੈ ਗੱਲ। ਮੇਰਾ ਸਰੀਰ ਮੈਨੂੰ ਮੈਨੂੰ ਐਂ ਲੱਗਦਾ ਮੈਨੂੰ ਗਰਮੀ ਲੱਗ ਜਾਂਦੀ ਹੈ। ਸਰੀਰ ਨਾ ਹੁਣ ਐਂ ਆਕੜਿਆ ਆਕੜਿਆ, ਜਕੜਿਆ ਜਕੜਿਆ ਜਿਹਾ, ਜਿਵੇਂ ਬੁਖਾਰ ਜਿਹਾ ਹੁੰਦਾ, ਐਂ ਜਿਹੀ ਹੋਇਆ ਪਿਆ। ਇੱਕ ਮੈਨੂੰ ਐਂ ਲੱਗਦਾ ਮੇਰਾ ਬੀ ਪੀ ਘਟਦਾ ਹੈ। ਮੈਂ ਕਿਹਾ ਚੈੱਕ ਨਹੀਂ ਕਰਾਇਆ ਮੈਂ। ਜਦੋਂ ਪ੍ਰੋਬਲਮ ਨਾ ਹੁੰਦੀ ਮੈਨੂੰ, ਉਦੋਂ ਜਿਵੇਂ ਨੀਂਦ ਬਹੁਤ ਜ਼ਿਆਦਾ ਆਉਂਦੀ ਹੈ। ਚਲੋ।
ਜਿਵੇਂ ਮੈਂ ਕਿਹਾ।
ਚਲੋ ਜੀ, ਚੌਲੇ ਕੱਢੇ ਹੋਏ ਆ, ਹੁਣ ਉਹ ਪਹਿਲਾਂ ਬਣਾਉਂਦੇ ਆ ਤੜਕਾ ਇਹਦਾ ਨਾ ਥੋੜ੍ਹਾ ਜਿਹਾ।
ਨਾਮ ਕਿਆ ਹੈ? ਨਾਮ ਕਿਆ ਹੈ?
ਪਹਿਲਾਂ ਥੋੜ੍ਹਾ ਜਿਹਾ ਇਹਨੂੰ ਉਹ ਕਰਨਾ ਪਊਗਾ ਤੜਕੇ ਨੂੰ, ਉਹ ਪਿਆਜ਼ ਨੂੰ ਨਾ ਮਿਕਸ, ਉਹ ਗ੍ਰਾਈਂਡ ਕਰਨਾ ਪਊਗਾ। ਗ੍ਰਾਈਂਡ ਕਰਕੇ ਫਿਰ ਫਿਰ ਉਹਨੂੰ ਉਹ ਕਰਦੇ ਆ ਥੋੜ੍ਹਾ ਜਿਹਾ, ਫਿਰ ਤਰੀ ਵਧੀਆ ਸੰਘਣੀ ਬਣ ਜਾਂਦੀ ਕਿ ਆਲੂ ਚੌਲੇ ਬਣਾਉਂਗੀ ਮੈਂ। ਮਨੁੱਖ ਸੇਵਾ ਨਾਲੇ ਨਾ ਇਸ ਵਿਚਾਰੇ ਨੂੰ ਮੁੰਡੇ ਨੂੰ ਲੈਣ ਆਈ ਆ, ਕਿਤੇ ਕਿਤੋਂ ਦਾ ਰੁਲਿਆ ਹੋਣਾ, ਸਹੀ ਨਹੀਂ ਗਾ ਦਿਮਾਗੀ ਵੀ।
ਖਾਲਸਾ ਕਰਨੇ ਵਾਸਤੇ।
ਅਤੇ ਨਾਮ ਪੁੱਛਦੇ, ਨਾਮ ਨਹੀਂ ਦੱਸ ਰਿਹਾ, ਹੱਸ ਰਿਹਾ। ਦੁਨੀਆ ਬਹੁਤ ਡਿਪਰੈਸ਼ਨ 'ਚ, ਬਹੁਤ ਹੀ ਜ਼ਿਆਦਾ ਡਿਪਰੈਸ਼ਨ 'ਚ।
नाम क्या है तुम्हारा? क्या नाम है?
ਦੇਖੋ, ਮਨੁੱਖ ਸਾਲੇ ਸੇਵਾ ਵਾਲੇ ਗੁਰਪ੍ਰੀਤ ਸਿੰਘ ਨੂੰ ਪੁੱਛ ਰਹੇ, ਤੇਰਾ ਨਾਮ ਕਿਆ ਹੈ?
क्या नाम है तुम्हारा?
ਉਹਨੂੰ ਕੁਛ ਨਹੀਂ ਪਤਾ।
नाम क्या है भाई? ए भाई, छोटे भाई, नाम क्या है तुम्हारा?
ਇਹੋ ਜਿਹੇ ਦੇ ਕਿੰਨਾ ਸੋਹਣਾ ਮੁੰਡਾ ਹੈ, ਅਠਾਰਾਂ ਉੱਨੀ ਸਾਲ ਦਾ ਹੋਊ ਮਸਾਂ।
क्या नाम है, बताओ। क्या नाम है? हैं छोटे भाई, नाम क्या है?
ਕੀ ਮਾਂ ਪਿਓ ਦੇ ਹਲ ਬੀਤਦੀ ਹੋਊਗੀ ਵੀ ਸਾਡਾ ਬੱਚਾ ਪਤਾ ਨਹੀਂ ਕਿੱਥੇ ਹੈ।
नाम बताओ, नाम बताओ भाई।
ਅੱਛਾ, ਬੱਚੇ ਇਹੋ ਜਿਹੇ ਡਿਪਰੈਸ਼ਨ 'ਚ ਹੋ ਜਾਂਦੇ ਜਿਹੜੇ ਮਾਂ ਪਿਓ ਦੇ ਬਾਹਲੇ ਉਹ ਮਾਂ ਪਿਓ ਦਾ ਬਾਹਲਾ ਕਰਦੇ ਆ ਸਤਿਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹੋ ਜਿਹੇ ਨੂੰ ਪ੍ਰੋਬਲਮ ਆ ਜਿਹੜੇ ਉਹੋ ਜਿਹੇ ਮਲੰਗ ਹੋਣ, ਜਿਹਨਾਂ ਨੂੰ ਪਤਾ ਹੀ ਨਹੀਂ ਸਾਡੇ ਮਾਂ ਪਿਓ ਨੂੰ ਕੁਛ ਹੋਈ ਜਾਵੇ, ਮਾਂ ਪਿਓ ਨਾਲ ਰੱਖਣੀ ਹੈ ਜੈਲਸੀ, ਮਾਂ ਪਿਓ ਨਾਲ ਚੌਵੀ ਘੰਟੇ ਲੜਨਾ, ਉਹੋ ਜਿਹੇ ਨੂੰ ਤਾਂ ਕੀ ਪ੍ਰੋਬਲਮ ਹੁੰਦੀ ਹੈ।
ਇਹ ਵੀਰ ਆਪਣਾ ਨਾਮ ਨਹੀਂ ਦੱਸ ਰਿਹਾ ਕੁਝ ਵੀ, ਨਾ ਬੋਲ ਰਿਹਾ। ਰਾਤ ਦਾ ਆਇਆ ਹੋਇਆ ਸਾਡੇ ਕੋਲੇ।
ਤੰਗ ਕਰਦੇ ਜਿਹੜੇ ਨਸ਼ੇ ਕਰ ਕਰਕੇ।
ਹਸਨਪੁਰ ਸੀ, ਕੋਈ ਇਹਨੂੰ ਛੱਡ ਗਿਆ। ਉੱਥੋਂ ਸਾਡਾ ਫੋਨ ਆਇਆ, ਉਹਨਾਂ ਨੇ ਦੱਸਿਆ ਵੀ ਇੱਥੇ ਇੱਕ ਬੰਦਾ ਘੁੰਮਦਾ ਜੋ ਨਾ ਬੋਲਦਾ ਨਾ ਦੱਸਦਾ ਕੁਛ, ਪਿੱਛੇ ਹੀ ਬਾਥਰੂਮ ਕੀਤਾ ਹੋਇਆ ਨੇ।
ਦੇਖ ਲਓ ਜੇ ਕਿਸੇ ਨੂੰ ਪਤਾ ਤਾਂ, ਜੇ ਕੋਈ ਮੇਰੀ ਵੀਡੀਓ ਦੇਖੂਗਾ ਦੇਖ ਲਿਓ ਭਾਈ, ਕੋਈ ਜਾਣਦਾ ਹੋਇਆ ਤਾਂ ਵਿਚਾਰੇ ਨੂੰ।
ਤਾਂ ਸਾਡੇ ਰਾਤ ਉੱਥੋਂ ਲੈ ਕੇ ਆਏ। ਹੁਣ ਅੱਜ ਅਸੀਂ ਆਸ ਪੜੋਸ ਸਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਵੀ ਚਲੋ ਕਿਸੇ ਲੋਕਲ ਕਿਸੇ ਦਾ ਗੁਆਂਢੀ ਆਂਢੀ ਨੇੜੇ ਤੇੜੇ ਦਾ ਨਾ ਹੋਵੇ।
ਹੁਣ ਇਹ ਗੁਰਪ੍ਰੀਤ ਸਿੰਘ ਲੈ ਆਇਆ ਆਪਦੇ ਉਹਦੇ 'ਚ, ਹੁਣ ਪੁੱਛ ਰਿਹਾ ਤੂੰ ਵਿਚਾਰੇ ਤੋਂ ਵੀ ਤੇਰਾ ਨਾਂ ਕੀ ਹੈ, ਸਾਰਾ ਕੁਛ ਜੀ। ਚੱਲ ਵੀਡੀਓ ਬਣਾ ਕੇ ਪਾ ਦਿੰਦਾ ਵੀ ਚੱਲ ਪਤਾ ਲੱਗ ਜੇ ਵੀ ਕਿੱਥੋਂ ਦਾ ਹੈ ਇਹ, ਹੈਗਾ ਕਿੱਥੇ, ਵੀ ਕੋਈ ਪਹਿਚਾਣ ਲਵੇ। ਅਤੇ ਪਰ ਉਹਨੂੰ ਤਾਂ ਵਿਚਾਰੇ ਨੂੰ ਨਾਮ ਨਹੀਂ ਪਤਾ, ਕੁਛ ਨਹੀਂ। ਚਲੋ ਕੋਈ ਪਹਿਚਾਣ ਕੇ ਤਾਂ ਪਤਾ ਲੱਗ ਜੇ, ਇਹਨੂੰ ਨਹੀਂ ਪਤਾ, ਅਗਲੇ ਮਾਂ ਪਿਓ ਨੂੰ ਤਾਂ ਜਾਂ ਕਿਸੇ ਰਿਸ਼ਤੇਦਾਰ ਨੂੰ ਤਾਂ ਪਤਾ ਲੱਗ ਹੀ ਜਾਊਗਾ, ਕਿਸੇ ਨਾ ਕਿਸੇ ਕੋਲ ਤਾਂ ਵੀਡੀਓ ਪਹੁੰਚ ਹੀ ਜਾਂਦੀ ਹੈ। ਚਲੋ ਜੀ, ਕਰਮ ਆ, ਜਿਵੇਂ ਵਿਚਾਰੇ ਦੇ ਕਿਸਮਤ ਹੈ ਨਾ, ਉਵੇਂ ਹੋ ਜਾਣਾ। ਹਾਏ ਹਾਏ ਹਾਏ, ਇਤਨਾ ਇੰਨਾ ਠੰਡਾ ਮੌਸਮ ਹੋ ਗਿਆ, ਇੰਨਾ ਸੋਹਣਾ ਹੋ ਗਿਆ। ਜਿੰਮੂ ਦੇਖ ਲਓ ਪਿਆ ਮੌਸਮ ਠੰਡਾ ਕਰਕੇ ਬਾਹਰ। ਜਿੰਮੂ, ਹਵਾ ਚੱਲਦੀ ਬਾਹਰ, ਠੰਡਾ ਠੰਡਾ ਹੋਇਆ ਪਿਆ, ਦੇਖ ਹਵਾ ਚੱਲਦੀ, ਬੜਾ ਸੋਹਣਾ ਮੌਸਮ ਹੋਇਆ ਪਿਆ। ਚਲੋ ਵਧੀਆ ਐਂ ਰਵੇ। ਹੁਣ ਹੁਣ ਤਾਂ ਜਦੋਂ ਇੱਕਦਮ ਠੰਡ ਪੈਣ ਲੱਗ ਗਈ ਉਦੋਂ ਠੰਡ ਦਾ ਹੋ ਜੂ, ਹਾਏ ਠੰਡ ਕਿੰਨੀ, ਹਾਏ ਐਂ ਕਿੰਨੀ। ਲੋਕਾਂ ਦਾ ਹੀ ਸਾਡੇ ਵਰਗਿਆਂ ਦਾ ਪਤਾ ਲੱਗਦਾ। ਜਿੰਮੂ ਡੈਡੀ ਆ ਗਏ, ਆਵਾਜ਼ ਆ ਰਹੀ ਹੈ ਮੋਟਰਸਾਈਕਲ ਦੀ ਡੈਡੀ ਦੀ। ਨਾ ਕੁੜੀ ਲੈ ਕੇ ਹਟੀ ਬੁਖਾਰ ਦੀ ਉਦੋਂ ਕੁ ਜੀ, ਅਤੇ ਉਦੋਂ ਦਾ ਠੀਕ ਹੈ ਕੁਛ। ਉਰਮਲ ਉਹ ਉੱਪਰ ਮੁੰਡਾ ਰਹਿੰਦਾ ਸਾਡੇ, ਉਹਦੀ ਰੋਟੀ ਬਣਾਉਂਦੀ ਹੈ, ਬਣਾ ਵੀ ਗਈ ਉਹ ਫਿਰ ਵਿਚਾਰੀ। ਉਹ ਉੱਧਰ ਛੋਟੇ ਮੋੜ ਜਾ ਸਾਡੇ ਵਾਹਵਾ ਦੂਰ ਆ, ਉੱਥੇ ਜਾਂਦੀ ਹੈ ਨਾ, ਅਤੇ ਫਿਰ ਹਨੇਰਾ ਹੋ ਜਾਂਦਾ। ਤਾਂ ਮਾਹੌਲ ਕਿਤੇ ਵੀ ਸਹੀ ਨਹੀਂ ਅੱਜ ਕੱਲ੍ਹ। ਹਾਂ, ਚਲੋ ਇੰਨਾ ਸ਼ੁਕਰ ਹੈ ਵੀ ਆਖੇ ਲੱਗ ਗਈ, ਬਣਾਉਣ ਲੱਗ ਗਈ। ਪਰ ਐਂ ਲੋਕ ਲਾਲਚੀ ਹੈ। ਪਹਿਲਾਂ ਤਾਂ ਮੇਰਾ ਮਨ ਸੀਗਾ ਵੀ ਮੈਂ ਬਣਾ ਦਿਆ ਕਰ, ਚਲੋ ਪੰਦਰਾਂ ਸੌ ਲੈਂਦੀ ਹੈ, ਮੈਂ ਆਪਦੇ ਇਹਦੇ 'ਚ ਹੀ ਬਣਾ ਦਿਆ ਕਰਨੀ ਸੀ। ਮੈਂ ਤਿੰਨ ਹਜ਼ਾਰ ਲੈਣਾ ਸੀਗਾ, ਤਿੰਨ ਹਜ਼ਾਰ ਪੈਂਤੀ ਸੌ ਲੈਣਾ ਸੀ। ਚੱਲ ਮੈਂ ਆਪਦੀ ਬਣਾਉਂਦੀ ਹੀ ਆ। ਪਰ ਐਂ ਆ ਵੀ ਅਸੀਂ ਸੁਬਾਹ ਸਾਢੇ ਸੱਤ ਵਜੇ ਆਉਂਦੇ ਗੁਰਦੁਆਰਾ ਸਾਹਿਬ, ਉਹਨੇ ਮੁੰਡੇ ਨੇ ਜਾਣਾ ਹੁੰਦਾ ਅੱਠ ਵਜੇ, ਫਿਰ ਉਹਦਾ ਅੱਠ ਵਜੇ ਦੇ ਰੋਟੀ ਪਰੌਂਠਾ ਤਾਂ ਉਹਨੂੰ ਸੁਬਾਹ ਦੋ ਅੱਠ ਵਜੇ ਨੂੰ ਤਿਆਰ ਹੋਣਾ ਚਾਹੀਦਾ, ਕਿਉਂਕਿ ਉਹਨੇ ਜਾਣਾ ਹੁੰਦਾ ਜਲਦੀ। ਬੱਚੇ ਦੇ ਨਾ ਗੁੜੀਆ ਦੇ ਫਰਾਕ ਕਿੰਨੀ ਸੋਹਣੀ ਪਾਈ ਆਊਗੀ ਵੈਸੇ ਇੱਧਰ ਨੂੰ। ਆਹ ਸੀ ਕਰਦੀ ਇੱਧਰ ਦਿਸੀ ਕਿੰਨੀ ਸੋਹਣੀ ਫਰਾਕ ਪਾਈ ਹੋਈ ਹੈ। ਤ੍ਰਿਸ਼ਾ ਇਹਦਾ ਨਾਂ, ਅਤੇ ਉਹ ਸਾਹਮਣੇ ਪੰਡਤਾਂ ਦੀ ਪੋਤੀ ਆ, ਮੁੰਡੇ ਦਾ ਨਾਂ ਹੈਗਾ ਅਭੀ। ਸਾਡੇ ਨਾ ਇੱਥੇ ਯੋਗਾ ਦੁਬਾਰਾ ਕਰਾਉਣ ਲੱਗ ਗਏ, ਮੈਨੂੰ ਜਾਂਦੀਆਂ, ਇੱਕ ਤਾਂ ਉੱਧਰੋਂ ਆਉਂਦੀ ਆ, ਇੱਕ ਉੱਧਰੋਂ ਬਿੰਦਰ ਜਾਂਦੀ ਆ, ਇੱਕ ਸਰਬਜੀਤ ਜਾਂਦੀ ਆ। ਪਰ ਮੇਰਾ ਜੀਅ ਨਹੀਂ ਕਰਦਾ, ਪਤਾ ਨਹੀਂ ਕਿਉਂ ਹੁਣ ਜਾਣ ਨੂੰ। ਇੱਕ ਵਾਰੀ ਹਟ ਜੇ ਜਾਈਏ ਨਾ, ਫਿਰ ਜੀਅ ਨਹੀਂ ਕਰਦਾ ਜਾਣ ਨੂੰ।
ਆ ਮੇਰੇ ਇੰਨੇ ਸੋਹਣਾ ਹੋਇਆ ਪਿਆ ਨਾ ਇਹ, ਥੋੜ੍ਹਾ ਜਿਹਾ ਨਾ ਇਹਨਾਂ ਨੇ ਉੱਤੋਂ ਸਾਰੀ ਇਹਦੀ ਉਹ ਕਰਤੀ, ਕਟਿੰਗ ਕੁਟਿੰਗ ਕਰਤੀ ਅਤੇ ਬਹੁਤ ਸੋਹਣਾ ਭਾਰਾ ਮੋਟਾ ਮੁੱਢ ਹੋਇਆ ਪਿਆ ਇਹਦੇ। ਅਤੇ ਉਹ ਦੇਖ ਲਓ, ਇਹ ਵੈਸੇ ਵਧੀਆ ਹੋ ਗਏ ਮੀਂਹ ਨਾਲ ਸੋਹਣੇ, ਨਹੀਂ ਤਾਂ ਜਿਵੇਂ ਸੁੱਕ ਗਏ ਸੀ ਨਾ ਅਤੇ ਲੱਗਦੇ ਨਹੀਂ ਸੀ। ਹੁਣ ਮੈਂ ਇਹ 'ਤੇ ਨਾ ਗੁਲਾਬ ਦੇ ਫੁੱਲ ਲਾਉਣੇ ਆ, ਗੁਲਾਬ ਦੇ ਬਹੁਤ ਸੋਹਣੇ ਲੱਗਣੇ ਫੁੱਲ, ਸਾਰੇ ਉਹ ਤੱਕ ਲਾ ਦੇਣੇ ਆ ਇੱਧਰੋਂ ਬਣਾ ਕੇ ਕਿਆਰੀ, ਵਧੀਆ ਲੱਗਣਗੇ। ਅਤੇ ਜਿੰਮੂ ਹੁਣ ਪੱਟਦਾ ਨਹੀਂ, ਜਿੰਮੂ ਨੂੰ ਹੈ ਨਹੀਂ। ਪਹਿਲਾਂ ਪਹਿਲਾਂ ਜੀ ਮਾੜਾ ਮੋਟਾ ਥਾਂ ਪੱਟਿਆ, ਗਿੱਲਾ ਦੇਖ ਕੇ ਉਹ ਵੀ ਹੁਣ ਜਿੰਮੂ ਪੱਟਦਾ ਨਹੀਂ। ਅਤੇ ਓਏ ਅਭੀ, ਓਏ ਅਭੀ, ਰੁੱਸਿਆ ਫਿਰਦਾ, ਉਹਨੂੰ ਜਮਾ ਨਹੀਂ ਮੇਰੀ ਬਾਤ ਸੁਣੀ। ਚਲੋ ਜੀ, ਵੀਡੀਓ ਵਧੀਆ ਲੱਗੀ ਹੈ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ। ਪੀ ਲੈ ਲੱਸੀ, ਮੇਰਾ ਜਿੰਮੂ ਲੱਸੀ ਪੀ ਜਾਂਦਾ। ਮੇਰਾ ਜਿੰਮੂ ਦੇਖੋ, ਲੱਸੀ ਦਾ ਬਹੁਤ ਪਿਆਕੜ। ਬੋਲ ਕਿੱਥੇ ਜਿੰਮੂ ਤੇਰੀ? ਬੋਲ ਕਿੱਥੇ ਆ? ਬੋਲ ਨਹੀਂ ਲੱਭਦੀ ਤੇਰੀ, ਲੱਸੀ ਦਾ ਲਾਲਚ ਹੈ। ਮਾਊ ਕਿੱਥੇ? ਮਾਊ, ਇਹ ਬੋਲ ਕਿੱਥੇ ਆ? ਮਾਊ ਕਿੱਥੇ ਆ? ਕਿੱਥੇ ਮਾਊ? ਬੋਲ ਲੱਭ ਕੇ ਲਿਆ, ਬੋਲ ਆਪਦੀ ਬੋਲ ਭਾਲ ਕੇ ਲਿਆ, ਬੋਲ ਭਾਲ, ਉਹ ਪਈ ਬੋਲ। ਕੱਲਾ ਮਾਊ ਹੀ ਪਤਾ ਬਸ।